ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਅੱਜ ਦੀ ਵੀਡੀਓ ਆ, ਇਹ ਮੈਂ ਬਣਾ ਰਿਹਾ ਹਾਂ ਬਾਜਾਖਾਨਾ ਬਰਨਾਲਾ ਰੋਡ ਦੀ। ਇਹ ਰੋਡ ਦੇ ਉੱਤੇ ਜੰਗਲ ਹੈ ਇੱਕ ਦਿਆਲਪੁਰੇ ਕੋਲੇ। ਵੈਸੇ ਤਾਂ ਇਹ ਆਪਾਂ ਤੁਸੀਂ ਮੰਨੀਏ ਬਾਜੇਖਾਨੇ ਤੋਂ ਲੈ ਕੇ ਚੱਲੀਏ ਤਾਂ ਸਾਰੇ ਰਸਤੇ ਦੇ ਵਿੱਚ ਹੀ ਹੈ। ਪਹਾੜੀ ਕਿੱਕਰਾਂ ਹੋਈਆਂ ਵੀਆਂ ਸੜਕ ਦੇ ਉੱਤੇ, ਔਰ ਉਹ ਇੰਨੀਆਂ ਜ਼ਬਰਦਸਤ ਹੈ ਕਿ ਤੁਸੀਂ ਦੇਖਿਓ ਵੀ ਹੁਣ ਆਹ ਹੈ, ਆਹ ਜਦੋਂ ਲੋਕ ਲੰਘਦੇ ਆ ਇਹ ਕਿੱਕਰਾਂ ਹਰ ਇੱਕ ਦੇ ਮੂੰਹ ਤੇ ਵੱਜਦੀਆਂ, ਤੇ ਇਹਦੇ ਵਿੱਚ ਡਿਪਾਰਟਮੈਂਟ ਦਾ ਕੋਈ ਧਿਆਨ ਨਹੀਂ ਕਿਸੇ ਦਾ। ਆਹ ਦੇਖੋ, ਸੜਕ ਤੋਂ ਮੈਂ ਐਸੇ ਕਰਕੇ ਖੜ੍ਹ ਕੇ ਦਿਖਾ ਰਿਹਾ ਕਿ ਸੜਕ ਤੋਂ ਕਿੰਨੀਆਂ ਅੱਗੇ ਵੱਧ ਕੇ ਆ ਰਹੀਆਂ ਇਹ। ਆਹ ਦੇਖੋ, ਇਹ ਪਹਾੜੀ ਕਿੱਕਰਾਂ ਦੇ, ਔਰ ਪਹਾੜੀ ਕਿੱਕਰਾਂ ਦੀਆਂ ਜਿਹੜੀਆਂ ਸੂਲਾਂ ਕੰਡੇ ਹੈ ਉਹ ਵੀ ਬਹੁਤ ਖਤਰਨਾਕ ਹੁੰਦੇ ਆ। ਦੇਖੋ, ਉਹ ਉੱਥੋਂ ਤੱਕ ਦਿਖਦਾ, ਤੁਹਾਨੂੰ ਦਿਖਾਈ ਦਿੰਦਾ। ਹੁਣ ਇਹਦੇ 'ਚ ਇਹ ਕੁਤਾਹੀ ਪੀ ਡਬਲਿਊ ਡੀ ਦੀ ਹੈ ਜਾਂ ਫੋਰੈਸਟ ਡਿਪਾਰਟਮੈਂਟ ਦੀ ਹੈ, ਕਿਹਦੀ ਹੈ? ਆਹ ਦੇਖੋ, ਸੜਕ ਦੇ ਉੱਤੇ ਹੈ, ਮੈਂ ਬਿਲਕੁਲ ਸੜਕ ਦੀ ਕੰਨੀ ਤੇ ਖੜ੍ਹਾ ਇਸ ਟਾਈਮ। ਹੁਣ ਤੁਸੀਂ ਦੇਖਦੇ ਹੋਵੋਗੇ ਸੜਕ ਦੇ ਉੱਤੇ ਤੱਕ ਆਈਆਂ ਵੀਆਂ ਇਹ, ਠੀਕ ਹੈ। ਇਹਦੇ ਵਿੱਚ ਕਿਸੇ ਦਾ ਕੋਈ ਧਿਆਨ ਨਹੀਂ, ਲੰਘਣ ਵਾਲੇ ਦੇ ਕੰਡੇ ਵੀ ਵੱਜਣਗੇ। ਆਹ ਦੇਖੋ, ਮੋਟਰਸਾਈਕਲ ਸਕੂਟਰ ਜਿਹੜੇ ਆਉਂਦੇ ਆ ਉਹਦੇ ਹਰ ਇੱਕ ਦੇ ਕਿਸੇ ਦੇ ਵੀ ਮੂੰਹ ਤੇ ਵੱਜ ਸਕਦੇ ਆ। ਇਹ ਹੁਣ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਹਦੇ 'ਚ ਕਿਹੜਾ ਡਿਪਾਰਟਮੈਂਟ ਜ਼ਿੰਮੇਵਾਰ ਹੈ। ਉਹ ਦੇਖੋ ਗਾਂਹ ਤੱਕ ਦੀਂਦੀਆਂ, ਤੁਹਾਨੂੰ ਮੈਂ ਦਿਖਾਉਣਾ ਜ਼ੂਮ ਕਰਕੇ। ਆਹ ਦੇਖੋ, ਆਹ ਸੜਕ ਹੈ, ਸੜਕ ਤੱਕ ਦੀਂਦੀਆਂ ਇਹ। ਆਹ ਦੇਖੋ, ਇੱਧਰ ਵੀ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਇਹ ਸੜਕ ਤੇ ਆ ਰਹੀਆਂ, ਇਹਨਾਂ ਦਾ ਕੋਈ ਕਿਸੇ ਨੇ ਧਿਆਨ ਨਹੀਂ, ਕੋਈ ਇਸ ਵੱਲ ਗਿਆਨ ਨਹੀਂ। ਹਾਲਾਂਕਿ ਸੱਤ ਤੋਂ ਅੱਠ ਫੁੱਟ ਜਿਹੜਾ ਕੱਚਾ ਥਾਂ ਹੁੰਦਾ ਸੜਕ ਦੇ, ਪਰ ਇੱਥੇ ਕੱਚੇ ਥਾਂ ਨੂੰ ਤੁਸੀਂ ਛੱਡੋ, ਪਹਾੜੀ ਕਿੱਕਰਾਂ ਸੜਕ ਤੱਕ ਆਈਆਂ ਪਈਆਂ, ਸੜਕ ਤੋਂ ਅੱਗੇ ਲੰਘੀਆਂ ਪਈਆਂ, ਦੋ ਚਾਰ ਫੁੱਟ ਸੜਕ ਤੋਂ ਸੜਕ ਤੱਕ ਉਹਨਾਂ ਦੀਆਂ ਟਾਹਣੀਆਂ ਜਾਂਦੀਆਂ। ਇਹਦੇ ਵਿੱਚ ਕਿਸੇ ਕੋਈ ਡਿਪਾਰਟਮੈਂਟ ਦਾ ਧਿਆਨ ਨਹੀਂ, ਨਾ ਤਾਂ ਫੋਰੈਸਟ ਡਿਪਾਰਟਮੈਂਟ ਦਾ, ਨਾ ਪੀ ਡਬਲਿਊ ਡੀ ਦਾ। ਆਹ ਦੇਖੋ ਟਾਹਣੀਆਂ ਕਿੰਨੀਆਂ ਅੱਗੇ ਤੱਕ ਵਧੀਆਂ ਹੋਈਆਂ ਸੜਕ ਤੋਂ। ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਦਾ। ਆਹ ਦੇਖੋ, ਆਹ ਜਮਾਂ ਸੜਕ ਦੀ ਕੰਨੀ ਹੈ ਤੇ ਆਹ ਹੁਣ ਤੁਸੀਂ ਦੇਖ ਲਓ ਕਿੰਨੀਆਂ ਅੱਗੇ ਹੈ। ਮੈਂ ਸੜਕ ਦੀ ਕੰਨੀ ਤੇ ਖੜ੍ਹ ਕੇ ਦਿਖਾ ਰਿਹਾ, ਆ ਕੇ ਦੇਖ ਸਕਦਾ ਜਿਹੜਾ ਵੀ ਕੋਈ ਹੈਗਾ। ਇਹਦੇ ਤੇ ਕਿਸੇ ਦਾ ਕੋਈ ਧਿਆਨ ਨਹੀਂ, ਨਾ ਪ੍ਰਸ਼ਾਸਨ ਦਾ, ਨਾ ਟ੍ਰੈਫਿਕ ਪੁਲਿਸ ਦਾ। ਜੇ ਕਿਸੇ ਦੇ ਕੋਲੇ ਮੰਨ ਲਓ ਇੱਕ ਅੱਧਾ ਦਿਨ ਡੇਟ ਲੰਘ ਗਈ ਕਿਸੇ ਬੀਮੇ ਦੀ, ਪੋਲਿਊਸ਼ਨ ਦੀ, ਉੱਥੇ ਚਲਾਨ ਹੋ ਜਾਂਦਾ, ਪਰ ਇੱਥੇ ਕੌਣ ਜ਼ਿੰਮੇਵਾਰ ਹੈ? ਇਹਦਾ ਜ਼ਿੰਮੇਵਾਰ ਟ੍ਰੈਫਿਕ ਪ੍ਰਸ਼ਾਸਨ ਹੈ, ਪੀ ਡਬਲਿਊ ਡੀ ਹੈ, ਫੋਰੈਸਟ ਡਿਪਾਰਟਮੈਂਟ ਹੈ ਜਾਂ ਇੱਥੋਂ ਦਾ ਲੋਕਲ ਪ੍ਰਸ਼ਾਸਨ ਹੈ।
ਆਹ ਦੇਖੋ, ਸੜਕ ਤੇ ਪੂਰੀ ਸੜਕ ਰੋਕੀ ਇਹਨਾਂ ਪਹਾੜੀ ਕਿੱਕਰਾਂ ਨੇ। ਕੋਈ ਇਹ ਨਹੀਂ ਵੀ ਇਹ ਦੋ ਚਾਰ ਹੋਣਗੀਆਂ, ਠੀਕ ਹੈ, ਇਹ ਪੂਰੀ ਸੜਕ ਤੇ ਹੈ। ਤੁਸੀਂ ਇੱਕ ਸਰਜੀਤਪੁਰਾ ਪਿੰਡ ਹੈ ਜਲਾਲ ਦੇ ਤੇ ਦਿਆਲਪੁਰੇ ਦੇ ਸਨ ਚ, ਉੱਥੇ ਵੀ ਦੇਖਿਓ, ਉੱਥੇ ਵੀ ਬਹੁਤ ਜੰਗੀ ਪੱਧਰ ਤੇ ਇਹ ਖੜੀਆਂ। ਹਰ ਪਾਸੇ ਇਹ ਪਹਾੜੀ ਕਿੱਕਰਾਂ ਸੜਕ ਤੋਂ ਅੱਗੇ ਵਧੀਆਂ ਹੋਈਆਂ, ਫੁੱਟ ਦੋ ਫੁੱਟ ਤਾਂ ਪੱਕਾ ਹੀ ਹੈ, ਨਹੀਂ ਜ਼ਿਆਦਾ ਤਾਂ। ਪਰ ਇਹਨਾਂ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ। ਠੀਕ ਹੈ, ਰੋਡ ਟੈਕਸ ਵੀ ਲੈ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈ, ਟੋਲ ਟੈਕਸ ਵੀ ਲੱਗੇ ਆ ਬਹੁਤ ਥਾਵਾਂ ਤੇ, ਪਰ ਇੱਥੇ ਕੋਈ ਰਾਜਾ ਬਾਬੂ ਨਹੀਂ ਇਹਦਾ। ਜੇ ਇਹਦੇ ਨਾਲ ਕੋਈ ਹਾਦਸਾ ਹੁੰਦਾ, ਤੁਰੇ ਜਾਂਦੇ ਸਕੂਟਰ ਵਾਲੇ ਦੇ ਅੱਖ 'ਚ ਵੀ ਵੱਜ ਸਕਦੇ, ਅੱਖ ਵੀ ਜਾ ਸਕਦੀ ਹੈ, ਸੱਟ ਫੇਟ ਵੀ ਵੱਜ ਸਕਦੀ ਹੈ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਇਹ ਹੁਣ ਤੁਸੀਂ ਆਪਣੇ ਹਿਸਾਬ ਨਾਲ ਦੱਸਣਾ ਹੈ ਕਮੈਂਟ ਕਰਕੇ ਕਿ ਇਹਦਾ ਜ਼ਿੰਮੇਵਾਰ ਕੌਣ ਹੈ। ਸੜਕ ਤੋਂ ਅੱਗੇ ਤੱਕ ਕੰਡੇ ਨਿਕਲੇ ਪਏ ਆ, ਇਹਦਾ ਜ਼ਿੰਮੇਵਾਰ ਕੌਣ ਹੋਵੇਗਾ, ਇਹ ਹੁਣ ਤੁਸੀਂ ਦੱਸਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਸ਼ੇਅਰ ਕਰੋ, ਆਪਣੇ ਵਿਚਾਰ ਦਿਓ। ਧੰਨਵਾਦ ਸਾਰਿਆਂ ਦਾ।